ਕਿਉਂ ਨਹੀਂ ਆਈ? ਕਿਉਂਕਿ ਜਦ ਤੱਕ ਤੁਸੀਂ ਪਾਕਿਸਤਾਨ ਦੀ ਧੱਜੀਆਂ ਨਹੀਂ ਉਡਾਓਗੇ, ਇਹ ਬੱਬਰ ਸ਼ੇਰ ਸੌਣਗੇ ਨਹੀਂ। ਇਹਨਾਂ ਨੂੰ ਚੈਨ ਨਹੀਂ ਮਿਲ ਰਿਹਾ। ਕਿਉਂ ਨਹੀਂ ਮਿਲ ਰਿਹਾ? ਕਿਉਂਕਿ ਇਹ ਬੱਬਰ ਸ਼ੇਰ ਖੁਦ ਕਹਿ ਰਹੇ ਨੇ ਇੱਕ ਤੋਂ ਇੱਕ ਕਿ ਸਾਨੂੰ ਭੇਜ ਦਿਓ ਬੰਬ ਲਾ ਕੇ ਪਾਕਿਸਤਾਨ, ਪਾਕਿਸਤਾਨ ਦੀ ਉਡਾ ਦਾਂਗੇ ਧੱਜੀਆਂ, ਪਾਕਿਸਤਾਨ ਨੂੰ ਬਿਲਕੁਲ ਖਤਮ ਕਰ ਦਾਂਗੇ। ਮੈਂ ਕਹਿੰਦਾ ਇਹ ਉਹ ਸ਼ਿਵ ਸੈਨਿਕ ਨੇ ਜਿਹੜਾ ਆਪਣੀ ਮੌਤ ਆਪਣੇ ਹੱਥ 'ਚ ਲੈ ਕੇ ਬਿਲਕੁਲ ਪਰਵਾਹ ਨਹੀਂ ਕਰਦੇ, ਹਰ ਵਕਤ ਤਿਆਰ ਰਹਿੰਦੇ ਆ ਕਿ ਕੋਈ ਗੱਲ ਨਹੀਂ, ਸਾਡੀ ਜੇ ਜਾਨ ਸਾਡੇ ਵਤਨ ਦੇ ਕੰਮ ਆਉਂਦੀ ਹੈ, ਸਾਡੇ ਹਿੰਦੁਸਤਾਨ ਦੇ ਕੰਮ ਆਉਂਦੀ ਹੈ, ਤੇ ਅਸੀਂ ਹੈਗੇ ਆ ਤਿਆਰ। ਕੋਈ ਸੋਚੋ, ਬੇਨਤੀ ਕਰਦਾ ਹੈ ਪੰਜਾਬ ਦਾ ਹਿੰਦੂ, ਬੇਨਤੀ ਕਰਦਾ ਸ਼ਿਵ ਸੈਨਾ ਲੁਆਇਨ ਦੇ ਹਿੰਦੂ, ਮਤਲਬ ਕਦੋਂ ਤੁਸੀਂ ਕਰੋਗੇ ਪਾਕਿਸਤਾਨ ਤੇ ਹਮਲਾ? ਮੈਂ ਕਦੋਂ ਲੱਡੂ ਵੰਡਾਂਗਾ ਜਦੋਂ ਪਾਕਿਸਤਾਨ ਤੇ ਹਮਲਾ ਹੋਊਗਾ, ਪਾਕਿਸਤਾਨ ਦੀ ਧੱਜੀਆਂ ਉੱਡਣਗੀਆਂ? ਉਹ ਚੀਜ਼ ਦੇਖਣਾ ਚਾਹੁੰਦਾ ਸ਼ੇਰ, ਉਹ ਚੀਜ਼ ਦੇਖਣਾ ਚਾਹੁੰਦਾ ਲੁਆਇਨ। ਪਾ ਲਓ, ਮੈਂ ਕਹਿੰਦਾ ਖੜਕਾ ਦੜਕਾ ਪਾਕਿਸਤਾਨ 'ਚ।
ਅਰੋੜਾ ਸਾਹਿਬ, ਪਾਕਿਸਤਾਨ ਦਾ ਇੱਕ ਨਵਾਂ ਬਿਆਨ ਆਇਆ, ਕਹਿੰਦੇ ਵੀ ਜਿੱਦਾਂ ਅੱਤਵਾਦੀਆਂ ਨੇ ਹਮਲਾ ਕੀਤਾ, ਉਹਨਾਂ ਨੇ ਅੱਤਵਾਦੀ ਨਹੀਂ, ਉਹਨਾਂ ਨੇ ਸੁਤੰਤਰਤਾ ਸੈਨਾਨੀ ਯਾਨੀ ਫਰੀਡਮ ਫਾਈਟਰ ਉਹਨਾਂ ਨੂੰ ਕਿਹਾ ਅੱਤਵਾਦੀਆਂ ਨੂੰ।
ਮੇਰੀ ਗੱਲ ਸੁਣੋ ਜੀ, ਔਕਾਤ ਹੈ ਨਹੀਂ ਪਾਕਿਸਤਾਨ ਦੀ, ਛੱਤ ਹੈ ਨਹੀਂ, ਔਰ ਗੱਲਾਂ ਕੀ ਕਰਦੇ ਨੇ? ਹਿੰਦੁਸਤਾਨ ਨਾਲ ਪੰਗਾ ਲੈਂਦੇ ਆ, ਹਿੰਦੁਸਤਾਨ ਨੂੰ ਚੈਲੰਜ ਕਰਨ ਦੀਆਂ। ਮੈਂ ਕਹਿੰਦਾ ਕਿ ਪਾਕਿਸਤਾਨ ਜੀ, ਮੈਂ ਜੀ ਤੁਹਾਨੂੰ ਕਿਉਂ ਕਹਿਤਾ, ਮੈਂ ਤੁਹਾਨੂੰ ਜੀ ਨਹੀਂ ਕਹਿਣਾ ਚਾਹੀਦਾ, ਤੁਹਾਡਾ ਤੇ ਨਾਮੋ ਨਿਸ਼ਾਨ ਹੀ ਖਤਮ ਹੋਣ ਲੱਗਾ, ਕਿਉਂਕਿ ਵਰਲਡ ਪਾਵਰ ਹੈ ਮੇਰਾ ਹਿੰਦੁਸਤਾਨ, ਵਰਲਡ ਪਾਵਰ ਹੈ ਮੇਰਾ ਦੇਸ਼, ਔਰ ਧੱਜੀਆਂ ਉਡੇਂਗੀ ਪਾਕਿਸਤਾਨ ਕੀ, ਕਿਉਂਕਿ ਅਸੀਂ ਹਾਂ ਹਿੰਦੁਸਤਾਨੀ।
ਜੈਕਾਰਾ ਵੀਰ ਬਜਰੰਗੇ।
ਕਿਉਂਕਿ ਸਾਡੇ ਮਨ ਦੇ ਵਿੱਚ ਇੱਕੋ ਹੀ ਹੈ ਕਿ ਜਿਹੜੇ ਮੇਰੇ ਭਰਾ ਹਿੰਦੂ ਪਹਿਲਗਾਮ 'ਚ ਮਾਰੇ ਗਏ ਨੇ, ਜਿਹੜੇ ਪਰਯਟਕ ਘੁੰਮਣ ਆਏ ਸੀਗੇ, ਉਹਨਾਂ ਦਾ ਬਦਲਾ ਮੋਦੀ ਸਾਹਿਬ ਕਦੋਂ ਲੈਣਗੇ, ਗ੍ਰਹਿ ਮੰਤਰੀ ਜੀ ਅਮਿਤ ਸ਼ਾਹ ਜੀ ਕਦੋਂ ਲੈਣਗੇ? ਖੁਸ਼ੀ ਮਿਲੇਗੀ ਸਾਨੂੰ ਹਿੰਦੂਆਂ ਨੂੰ ਜਦੋਂ ਤੁਸੀਂ ਉਹਨਾਂ ਦਾ ਧੜ ਗਰਦਨ ਅਲੱਗ ਕਰੋਗੇ ਪਾਕਿਸਤਾਨੀਆਂ ਦਾ, ਅਸੀਂ ਵੰਡਾਂਗੇ ਲੱਡੂ ਜਦੋਂ ਪਾਕਿਸਤਾਨੀ ਦੀ ਗਰਦਨਾਂ ਉੱਡਣਗੀਆਂ। ਜੈ ਸ਼੍ਰੀ ਕ੍ਰਿਸ਼ਨਾ।
ਗੱਲਾਂ ਤੁਸੀਂ ਪਾਕਿਸਤਾਨ ਜਾ ਕੇ ਜਿਹੜੀਆਂ ਬੰਬ ਲਾ ਕੇ ਭੇਜਣ ਦੀਆਂ ਗੱਲਾਂ ਕਰਦੇ ਹੋ, 11 ਵਜੇ ਦਾ ਟਾਈਮ ਦਿੱਤਾ ਸੀਗਾ, 2:30 ਵਜੇ ਪਹੁੰਚੇ ਹੋ, ਜਦੋਂ ਇੱਥੋਂ ਟਾਈਮ ਦੇ ਪਾਬੰਦ ਨਹੀਂ ਤੇ ਅਮਨ ਅਰੋੜਾ ਜੀ ਕਿੱਦਾਂ ਦੇਖੀਏ ਵੀ ਉੱਥੇ ਹੋਵੋਗੇ?
ਮੈਂ ਕਹਿੰਦਾ ਪੱਤਰਕਾਰ ਸਾਹਿਬ, ਤੁਹਾਨੂੰ ਵੀ ਨਾਲ ਲੈ ਕੇ ਜਾਣਾ ਮੈਂ। ਤੁਸੀਂ ਜਿਹੜੀ ਇੰਡੀ ਇੰਟਰਵਿਊ ਪੰਜਾਬ 'ਚ ਕਰਦੇ ਹੋ ਨਾ, ਤੁਹਾਡੀ ਇੰਟਰਵਿਊ ਮੈਂ ਪਾਕਿਸਤਾਨ ਨਾਲ ਜਾ ਕੇ ਕਰਵਾਉਣੀ ਹੈ। ਆਹ ਸ਼ੇਰ ਨਾਲ ਬੰਬ, ਇੱਕ ਬੰਬ ਤੁਹਾਡੇ ਵੀ ਲਾ ਦੇਣਾ ਨਾਲ। ਚਲੋ ਚੱਲੀਏ।
ਨਹੀਂ, ਇਹ ਬੰਬ ਦਾ ਸ਼ੇਰਾ।
ਮੈਂ ਤੁਹਾਨੂੰ ਦੱਸਦਾ ਨਾ ਕਿ ਤੁਸੀਂ ਵੀ ਹਿੰਦੁਸਤਾਨੀ ਹੋ ਨਾ, ਜੇ ਮੈਂ 11 ਵਜੇ ਨਹੀਂ ਪਹੁੰਚਿਆ, ਤੁਸੀਂ ਮੇਰੇ ਭਰਾ ਨੇ ਮੇਰੀ ਵੇਟ ਕੀਤੀ, ਮੈਂ ਧੰਨਵਾਦ ਕਰਦਾ।
ਹਾਂ, ਅਸੀਂ ਤਾਂ ਸਵੇਰ ਦੇ 11 ਵਜੇ ਦੇ ਆ ਕੇ ਬੈਠੇ ਜੀ।
ਸੁਣੋ ਸੁਣੋ, ਮੈਂ ਧੰਨਵਾਦ ਕਰਦਾ ਮੇਰੇ ਭਰਾ ਦਾ, ਕਿਉਂਕਿ ਸ਼ੇਰ ਦੀ ਵੇਟ ਕੀਤੀ, ਪਰ ਸ਼ੇਰ ਨੂੰ ਵੇਟ ਕਰਾਈ।
ਹਾਂ,
ਬਹੁਤ ਬਹੁਤ ਮੈਂ ਕਹਿੰਦਾ ਮੈਂ ਤੁਹਾਡੇ ਤੋਂ ਸ਼ਮਾ ਦਾ ਯਾਚਕ ਹਾਂ। ਪਰ ਜਿਹੜੀ ਹੁਣ ਜੰਗ ਲੱਗਣੀ ਹੈ, ਇਹ ਪੱਤਰਕਾਰ ਭਾਈ ਸਾਹਿਬ ਤੁਸੀਂ ਵੀ ਤਿਆਰ ਹੋ ਤੇ ਮੇਰੇ ਸ਼ਿਵ ਸੈਨਿਕ ਤਿਆਰ ਹੀ ਨੇ, ਤਿਆਰ ਨੇ। ਔਰ ਤੁਹਾਡੇ ਮੈਂ ਕਹਿੰਦਾ ਤੁਸੀਂ ਵੀ ਮੇਰੇ ਨਾਲ ਚੱਲੋ, ਬੰਬ ਲਾ ਕੇ ਕਹੋ ਕੀ ਉਡਾਣਾ, ਬੋਲੋ, ਤੁਹਾਡੀ ਆਵਾਜ਼ ਜਾਵੇ।
ਪਾਕਿਸਤਾਨ, ਪਾਕਿਸਤਾਨ, ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਕਿਆ ਉਡਾਏਂਗੇ? ਕਿਆ ਇਹੀ ਚੀਜ਼ ਮੈਂ ਕਹਿੰਦਾ ਤੁਸੀਂ ਇਹੀ ਚੀਜ਼ ਨਾਲ ਲੈ ਕੇ ਚੱਲੋ। ਆਪ ਵੀ ਜਾਨ ਹਥੇਲੀ ਤੇ ਲੈ ਕੇ ਘੁੰਮ ਰਹੇ ਆ, ਔਰ ਕਿੰਨੀ ਜਗ੍ਹਾ ਫੋਨ ਆਏ, ਉਹ ਕਹਿੰਦੇ ਮੋਦੀ ਸਾਹਿਬ ਨਾਲ ਕੰਟੈਕਟ ਹੀ ਕਰ ਲਓ, ਅਰੋੜਾ ਜੀ, ਸ਼ੇਰ ਜੀ, ਲੁਆਇਨ ਜੀ, ਕੰਟੈਕਟ ਹੀ ਕਰ ਲਓ, ਅਸੀਂ ਆਪਣੀ ਜਾਨ ਦੇਣ ਨੂੰ ਤਿਆਰ ਆ, ਭੇਜੋ ਸਾਨੂੰ ਬਾਰਡਰਾਂ ਤੇ, ਪਾਕਿਸਤਾਨ ਦੀ ਧੱਜੀਆਂ ਉਡਾ ਦਾਂਗੇ। ਇਹੋ ਜਿਹੇ ਸ਼ਿਵ ਸੈਨਿਕ ਹੋਣੇ ਚਾਹੀਦੇ ਆ, ਇਹੋ ਜਿਹੇ ਹਿੰਦੁਸਤਾਨੀ ਹੋਣੇ ਚਾਹੀਦੇ ਆ। ਇਹ ਜਿੰਨੇ ਵੀ ਮੇਰੇ ਹਿੰਦੁਸਤਾਨੀ ਹਿੰਦੂ ਨੇ, ਆਪਣੀ ਜਾਨ ਹਥੇਲੀ ਤੇ ਲੈ ਕੇ ਘੁੰਮਦੇ ਆ, ਪਰਵਾਹ ਨਹੀਂ ਕਰਦੇ। ਇਸ ਲਈ ਮੋਦੀ ਸਾਹਿਬ ਦੇਖੋ, ਕੋਈ ਸੋਚੋ, ਬੇਨਤੀ ਕਰਦਾ ਹੈ ਪੰਜਾਬ ਦਾ ਹਿੰਦੂ, ਬੇਨਤੀ ਕਰਦਾ ਸ਼ਿਵ ਸੈਨਾ ਲੁਆਇਨ ਦੇ ਹਿੰਦੂ, ਮਤਲਬ ਕਦੋਂ ਤੁਸੀਂ ਕਰੋਗੇ ਪਾਕਿਸਤਾਨ ਤੇ ਹਮਲਾ? ਮੈਂ ਕਦੋਂ ਲੱਡੂ ਵੰਡਾਂਗਾ ਜਦੋਂ ਪਾਕਿਸਤਾਨ ਤੇ ਹਮਲਾ ਹੋਊਗਾ, ਪਾਕਿਸਤਾਨ ਦੀ ਧੱਜੀਆਂ ਉੱਡਣਗੀਆਂ? ਉਹ ਚੀਜ਼ ਦੇਖਣਾ ਚਾਹੁੰਦਾ ਸ਼ੇਰ, ਉਹ ਚੀਜ਼ ਦੇਖਣਾ ਚਾਹੁੰਦਾ ਲੁਆਇਨ। ਪਾ ਲਓ, ਮੈਂ ਕਹਿੰਦਾ ਖੜਕਾ ਦੜਕਾ ਪਾਕਿਸਤਾਨ 'ਚ।
ਅਰੋੜਾ ਸਾਹਿਬ, ਪਾਕਿਸਤਾਨ ਦਾ ਇੱਕ ਨਵਾਂ ਬਿਆਨ ਆਇਆ, ਕਹਿੰਦੇ ਵੀ ਜਿੱਦਾਂ ਅੱਤਵਾਦੀਆਂ ਨੇ ਹਮਲਾ ਕੀਤਾ, ਉਹਨਾਂ ਨੇ ਅੱਤਵਾਦੀ ਨਹੀਂ, ਉਹਨਾਂ ਨੇ ਸੁਤੰਤਰਤਾ ਸੈਨਾਨੀ ਯਾਨੀ ਫਰੀਡਮ ਫਾਈਟਰ ਉਹਨਾਂ ਨੂੰ ਕਿਹਾ ਅੱਤਵਾਦੀਆਂ ਨੂੰ।
ਮੇਰੀ ਗੱਲ ਸੁਣੋ ਜੀ, ਔਕਾਤ ਹੈ ਨਹੀਂ ਪਾਕਿਸਤਾਨ ਦੀ, ਛੱਤ ਹੈ ਨਹੀਂ, ਔਰ ਗੱਲਾਂ ਕੀ ਕਰਦੇ ਨੇ? ਹਿੰਦੁਸਤਾਨ ਨਾਲ ਪੰਗਾ ਲੈਂਦੇ ਆ, ਹਿੰਦੁਸਤਾਨ ਨੂੰ ਚੈਲੰਜ ਕਰਨ ਦੀਆਂ। ਮੈਂ ਕਹਿੰਦਾ ਕਿ ਪਾਕਿਸਤਾਨ ਜੀ, ਮੈਂ ਜੀ ਤੁਹਾਨੂੰ ਕਿਉਂ ਕਹਿਤਾ? ਮੈਂ ਤੁਹਾਨੂੰ ਜੀ ਨਹੀਂ ਕਹਿਣਾ ਚਾਹੀਦਾ, ਤੁਹਾਡਾ ਤੇ ਨਾਮੋ ਨਿਸ਼ਾਨ ਹੀ ਖਤਮ ਹੋਣ ਲੱਗਾ ਹੈ, ਕਿਉਂਕਿ ਵਰਲਡ ਪਾਵਰ ਹੈ ਮੇਰਾ ਹਿੰਦੁਸਤਾਨ, ਵਰਲਡ ਪਾਵਰ ਹੈ ਮੇਰਾ ਦੇਸ਼, ਔਰ ਧੱਜੀਆਂ ਉਡੇਂਗੀ ਪਾਕਿਸਤਾਨ ਕੀ, ਕਿਉਂਕਿ ਅਸੀਂ ਹਾਂ ਹਿੰਦੁਸਤਾਨੀ।
ਜੈਕਾਰਾ ਵੀਰ ਬਜਰੰਗੇ।
ਕਿਉਂਕਿ ਸਾਡੇ ਮਨ ਦੇ ਵਿੱਚ ਇੱਕੋ ਹੀ ਹੈ ਕਿ ਜਿਹੜੇ ਮੇਰੇ ਭਰਾ ਹਿੰਦੂ ਪਹਿਲਗਾਮ 'ਚ ਮਾਰੇ ਗਏ ਨੇ, ਜਿਹੜੇ ਪਰਯਟਕ ਘੁੰਮਣ ਆਏ ਸੀਗੇ, ਉਹਨਾਂ ਦਾ ਬਦਲਾ ਮੋਦੀ ਸਾਹਿਬ ਕਦੋਂ ਲੈਣਗੇ? ਗ੍ਰਹਿ ਮੰਤਰੀ ਜੀ ਅਮਿਤ ਸ਼ਾਹ ਜੀ ਕਦੋਂ ਲੈਣਗੇ? ਖੁਸ਼ੀ ਮਿਲੇਗੀ ਸਾਨੂੰ ਹਿੰਦੂਆਂ ਨੂੰ ਜਦੋਂ ਤੁਸੀਂ ਉਹਨਾਂ ਦਾ ਧੜ ਗਰਦਨ ਅਲੱਗ ਕਰੋਗੇ ਪਾਕਿਸਤਾਨੀਆਂ ਦਾ। ਅਸੀਂ ਵੰਡਾਂਗੇ ਲੱਡੂ ਜਦੋਂ ਪਾਕਿਸਤਾਨੀ ਦੀ ਗਰਦਨਾਂ ਉੱਡਣਗੀਆਂ। ਜੈ ਸ਼੍ਰੀ ਕ੍ਰਿਸ਼ਨਾ।
ਗੱਲਾਂ ਤੁਸੀਂ ਪਾਕਿਸਤਾਨ ਜਾ ਕੇ ਜਿਹੜੀਆਂ ਬੰਬ ਲਾ ਕੇ ਭੇਜਣ ਦੀਆਂ ਗੱਲਾਂ ਕਰਦੇ ਹੋ, 11 ਵਜੇ ਦਾ ਟਾਈਮ ਦਿੱਤਾ ਸੀਗਾ, 2:30 ਵਜੇ ਪਹੁੰਚੇ ਹੋ, ਜਦੋਂ ਇੱਥੋਂ ਟਾਈਮ ਦੇ ਪਾਬੰਦ ਨਹੀਂ ਤੇ ਅਮਨ ਅਰੋੜਾ ਜੀ ਕਿੱਦਾਂ ਦੇਖੀਏ ਵੀ ਉੱਥੇ ਹੋਵੋਗੇ?
ਮੈਂ ਕਹਿੰਦਾ ਪੱਤਰਕਾਰ ਸਾਹਿਬ, ਤੁਹਾਨੂੰ ਵੀ ਨਾਲ ਲੈ ਕੇ ਜਾਣਾ ਮੈਂ। ਤੁਸੀਂ ਜਿਹੜੀ ਇੰਡੀ ਇੰਟਰਵਿਊ ਪੰਜਾਬ 'ਚ।